ਕਦਰ ਜੋੜਦਾ ਕਰ ਲਿਆ ਯਾਰ ਹਾਂ ਜੀ ਜਸਤਰਨ ਜੀ ਹਾਂ ਜੀ ਸਰ ਜਿਹੜੇ ਤੋਂ ਆਜੀ ਮੀਡੀਆ ਹੈ ਇਹ ਜੇ ਸਭ ਤੋਂ ਚਲੋ ਯਾਰ ਬਾਕੀ ਕਿਸੇ ਕਰਾਓ ਆਪਣਾ ਕੰਮ ਠੀਕ ਹੈ ਮੀਡੀਆ ਮੰਮੀ ਹਾਂ ਦੇਖੋ ਜੀ ਇੱਥੇ ਦੋ ਮਕਾਨ ਚ 7-8 ਕਮਰੇ ਪਏ ਹੋ ਇਹ ਸੀ ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਰੌਟੀ ਸ਼ੰਨਾ ਇਹ ਕਾਫੀ ਬਦਨਾਮ ਇੱਕ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ ਇੱਥੇ 7-8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ ਇਹਨਾਂ ਨੂੰ ਪੁਲਿਸ ਸਿਕਿਉਰਟੀ ਦੇ ਰਹੇ ਆ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਬਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਬੀਜੇਪੀ ਪੰਜਾਬ ਨੇ ਜਿਹੜੀ ਇਹ ਯੋਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਆ ਇਹਨੂੰ ਬੜੀ ਮੁਸਤਕੀਨ ਨਾਲ ਪਟਿਆਲਾ ਪੁਲਿਸ ਜਿਹੜੀ ਨੈਤਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ ਅਸੀਂ ਇਹ ਐਡਿਕਸ਼ਨ ਜਿਹੜੇ ਕਿ ਇਸ ਸਪੋਰਟ ਚ ਪਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਵੀ ਦਾਖਲ ਕਰਾਵਾਂਗੇ ਤੇ ਉਸ ਤੋਂ ਇਲਾਵਾ ਜਿਨ੍ਹਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇਹ ਵੀ ਸਖਦੇ ਆ ਇਹ ਸਾਰਾ ਇਰਮੋਨਿਸ਼ ਕੀਤਾ ਜਾ ਰਿਹਾ ਹੈ ਤੇ ਰੋਟੀ ਛੰਨਾ ਤੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਘੋਰ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ ਮਾਨਯੋਗ ਬੀਜਪੀ ਸਾਹਿਬ ਦਾ ਇੱਛਾ ਆ ਇਹ ਤੇ ਨਸ਼ਿਆਂ ਵਿਰੁੱਧ ਛੇ ਉਹਨੂੰ ਪੂਰਾ ਕਰਾਂਗੇ ਇੱਥੇ ਦੇਖੋ ਜੀ ਪਟਿਆਲੇ 'ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਈਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹੁੰਦਾ ਸੀ ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ ਨੇ ਬਾਕੀ ਸਿੱਕ ਦੇ ਗਏ ਹੋ ਤੇ ਇਹ ਘਰ ਲੈ ਜਿਹੜੇ ਹੁਣ ਤੱਕ ਢਾਇਆ ਜਾਵੇ। ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਹਨ। ਨਸ਼ਾ ਤਸਕਰੀ ਕਰਕੇ ਸਕੋਰਟ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਰੈਅਸ਼ੀ ਬਿਲਡਿੰਗਾਂ ਨੂੰ ਰੋੜ ਕੇ ਜਿਹਨਾਂ ਜਿਲਾ ਨਾਸ਼ੇ ਤੇ ਉਹ ਸਾਰੀ ਜਾਪਤ ਅਨੁਸਾਰ ਕੀਤੀ ਜਾਊਗੀ। ਸੱਚੀ ਪੱਧਰ ਕਰਤੀ ਸੀ ਉਹਦੇ ਕੀ ਕਾਰਵਾਈ ਕੀਤੀ ਜੀ ਉਹਦੇ ਤੇ ਜਿਹੜੀ ਕਾਰਵਾਈ ਹੋਈ ਆ ਔਰ ਸਾਡੇ ਵੱਲੋਂ ਜਿਹੜੀ ਬੰਦੀ ਲਿਖਤੀਸ ਅਸੀਂ ਭੇਜਤਾ ਸੀ ਡੀਸੀ ਸਾਹਿਬ ਨੂੰ ਤਾਂ ਉਹ ਸਸਪੈਂਡ ਕੀਤੀ ਗਈ ਹੈ ਜੀ ਅੱਛਾ ਹਾਂ ਉਹਨਾਂ ਦੀ ਡੀਟੇਲ ਜਾਂ ਅਕਚੁਅਲੀ ਉਹਨਾਂ ਤੇ ਇਲਜ਼ਾਮ ਇਹੀ ਜਿਹੜੇ ਸਾਡੇ ਤਫਤੀਸ਼ ਦੇ ਵਿੱਚ ਸਾਹਮਣੇ ਆਏ ਸੀ ਕਿ ਜਿੰਨੇ ਵੀ ਇੱਥੇ ਅਸੀਂ ਸਮੱਗਲਰ ਫੜਦੇ ਸੀ ਜਾਂ ਜਿਹੜੇ ਨਸ਼ਾ ਇੱਥੇ ਵੇਚਦੇ ਸੀ ਤੇ ਉਹਨਾਂ ਦੇ ਪਿੱਛੇ ਜਾ ਕੇ ਤੇ ਉਹ ਬੇਲ ਵਗੈਰਾ ਕਰਾਂਦੀ ਸੀ ਪਲੱਸ ਉਹਦੇ ਕੋਲ ਡਰੱਗ ਮਨੀ ਵੀ ਜਿਹੜੀ ਸੀ ਸਾਡੇ ਸਾਨੂੰ ਜਿਹੜੀ ਰਿਕਵਰ ਹੋਈ ਸੀ ਹਾਂ ਆਈ ਥਿੰਕ 30 ਤੋਂ 40000 ਉਹਦੇ ਕੋਲ ਜਿਹੜੀ ਸੀ ਮਨੀ ਡਰੱਗਸ ਮਨੀ ਜਿਹੜੀ ਸੀ ਰਿਕਵਰ ਹੋਈ ਸੀ ਇਹ ਵੀ ਕਾਫੀ ਕਰਦੀ ਜਦੋਂ ਤਲਾਸ਼ੀ ਹਿੰਦੀ ਸੀ ਵਿੱਚ ਅਫਰੀਕਨ ਪਾਉਂਦੀ ਸੀ ਉਹ ਸੁਣਨ ਚ ਆਇਆ ਸੀ ਕਿ ਜਦੋਂ ਕੋਈ ਮੁਲਾਜ਼ਮ ਇਸ ਪਿੰਡ ਦੇ ਵਿੱਚ ਆਉਂਦਾ ਸੀ ਤੇ ਉਹ ਸਿੱਧਾ ਹੀ ਕਹਿੰਦੇ ਸੀ ਤੁਸੀਂ ਕਿਹੜੇ ਹੱਕ ਨਾਲ ਆਏ ਹੋ ਇੱਥੇ ਕਿਉਂ ਤਲਾਸ਼ੀ ਲੈ ਰਹੇ ਹੋ ਮਤਲਬ ਸਰਕਾਰੀ ਕੰਮ ਦੇ ਵਿੱਚ ਵਿਘਨ ਜ਼ਰੂਰ ਪਾਉਂਦੀ ਸੀ ਆਪਕੇ ਜੇ ਸਰਕਾਰ ਨੇ ਵੱਡੀ ਕਾਰਵਾਈ ਕਿਤੇ ਮੁਤਲ ਕਰ ਦਿੱਤਾ ਤੇ ਹੋਰਾਂ ਨੂੰ ਵੀ ਕਰਨ ਹੋਗੇ ਕੀ ਕਹਿਣਾ ਚਾਹੁੰਦੇ ਨੂੰ ਨਾ ਚਾਹਤਾ ਇਸ ਕਰ ਮੈਨੂੰ ਜਿਹੜੀ ਮਦਦ ਕਰੀਏ ਅਕਚੁਅਲੀ ਤੁਸੀਂ ਦੇਖ ਹੀ ਰਹੇ ਹੋਗੇ ਵੀ ਜਗਾ ਜਗਾ ਦੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਆ ਇਸ ਕੰਮ ਦੇ ਪਿੱਛੇ ਪਈ ਹੋਈ ਆ ਤੇ ਇਹ ਸਿੱਧਾ ਸਿੱਧਾ ਮੈਸੇਜ ਹਰ ਇੱਕ ਬੰਦੇ ਨੂੰ ਆ ਚਾਹੇ ਉਹ ਮੋਤਵਾਰ ਬੰਦਾ ਚਾਹੇ ਉਹ ਆਮ ਬੰਦਾ ਆ ਸਾਰਿਆਂ ਨੂੰ ਸਾਫ਼ ਮੈਸੇਜ ਹੈ ਵੀ ਜਿਹੜਾ ਵੀ ਇਸ ਕੰਮ ਦੇ ਵਿੱਚ ਆਊਗਾ ਉਹਦੇ ਤੇ ਬੰਦ ਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ ਬਹੁਤ ਵਧੀਆ ਸਲਾਹਾਂ ਜੋ ਕੰਮ ਆਈ ਇਹ ਸੋ ਇੱਥੇ ਪਹਿਲਾਂ ਤੋਂ ਸਾਡੇ ਬਹੁਤ ਸਾਲਾਂ ਤੋਂ ਨਸ਼ਾ ਵਿਕ ਰਿਹਾ ਜੀ ਇਹ ਜਿਹੜੀ ਬਸਤੀ ਦੇ ਲੋਕ ਨੇ ਨਸ਼ਾ ਵੇਚ ਰਹੇ ਨੇ ਇਹਨਾਂ ਨੂੰ ਸਾਡੇ ਪਿੰਡ ਵੱਲੋਂ ਟਾਈਮ-ਟਾਈਮ ਤੇ ਸਰਕਾਰ ਵੱਲੋਂ ਵੀ ਪਿੰਡ ਵੱਲੋਂ ਨਕਰ ਵੱਲੋਂ ਵੀ ਇਹਨਾਂ ਨੂੰ ਬਹੁਤ ਸਮਝਾਇਆ ਗਿਆ ਵੀ ਤੁਸੀਂ ਨਸ਼ੇ ਦਾ ਕੰਮ ਬੰਦ ਕਰ ਦਿਓ ਬਹੁਤ ਹੋ ਚੁੱਕਿਆ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ ਪਰ ਉਹਦੇ باوجود ਨਹੀਂ ਹਟੇ ਹੁਣ ਸਰਕਾਰ ਨੇ ਜਿਹੜੀ ਨਸ਼ਾ ਸੈਮ ਵਿਰੋਧ ਚਲਾਈ ਮਹਿੰਮ ਚਲਾਈ ਹੈ ਇਹਦੇ ਮੁਤਾਬਕ ਜੋ ਸਰਕਾਰ ਕਾਰਵਾਈ ਕਰ ਰਹੀ ਹੈ ਬਹੁਤ ਵਧੀਆ ਕਰ ਤਕਰੀਬਨ ਹੁਣ ਤਾਂ ਦੇਖੋ ਨਸ਼ਾ ਬੰਦ ਆ ਜੀ ਬਿਲਕੁਲ ਹੁਣ ਤਾਂ ਜੇ ਕਈ ਵੀ ਜੱਦਤੋ ਸ਼ਕਤੀ ਹੋਈ ਆ ਇਹ ਤੋਂ ਜਿੰਦੂ ਲਾ ਕੇ ਭੱਜੇ ਹੋਏ ਨੇ ਜੀ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਇਹਨਾਂ ਦੇ ਬੱਚੇ ਵੀ ਆ ਕੇ ਨਸ਼ੇ ਕਰਨ ਲੱਗੇ ਨੇ ਇਹਨਾਂ ਦੇ ਬੱਚੇ ਵੀ ਨਸ਼ੇ ਕਰਦੇ ਨੇ ਜੀ ਪਰ ਇਹਨਾਂ ਦੇ ਬੱਚੇ ਇਹਨਾਂ ਨੇ ਆਪਣਾ ਉਹਨਾਂ ਨੂੰ ਰੀ ਕਰ ਰਹੇ ਨੇ ਵਧੀਆ ਕੇਂਦਰੀ ਜਿਹਾ ਰਹੇ ਨੇ ਜੀ ਵਧੀਆ ਉਹਨਾਂ ਨੂੰ ਫੈਸਿਲਟੀਆਂ ਦਿੱਤੀਆਂ ਹੋਈਆਂ ਨੇ ਪੈਸਾ ਇਹਨਾਂ ਕੋਲੇ ਹਾਂ ਹਾਂ ਕਿੰਨੇ ਕਿੰਨੇ ਪਰਿਵਾਰ ਦੇ ਜੀ ਦੇ ਰਹੇ ਇਸ ਦਾ ਬੈਟ ਇਹ ਤਕਰੀਬਨ 25-30 ਕਰਨੇ ਜੀ ਪੁਰਸ ਵੱਲੋਂ ਘਟਾਏ ਗਏ ਨੇ ਤੇ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਮੈਂ ਠੀਕ ਆ ਸਰ ਜੀ ਅਸੀਂ ਦੇਖ ਰਹੇ ਹਾਂ ਚਲੋ ਵਧੀਆ ਜੀ ਜਿਹੜਾ ਕਾਰਵਾਈ ਸੀਗੀ ਜੀ ਕਰ ਰਹੇ ਸੀ ਕਿੰਨਾ ਕ ਨਸ਼ਾ ਇੱਥੇ ਜਿਹੜੇ ਹੈਗਾ ਵੇਖਦਾ ਸੀ ਤੇ ਕਿੰਨੇ ਕ ਜਿਹੜੇ ਹੈਗੇ ਨੌਜਵਾਨ ਮੌਤ ਦੇ ਮੂੰਹ ਚੜੇ ਗਏ ਨਸ਼ੇ ਦੇ ਸ਼ਾਹ ਹਾਂਜੀ ਬਹੁਤ ਜ਼ਿਆਦਾ ਚਲੇ ਗਏ ਜੀ ਬੱਚੇ ਕਿਸੇ ਦੇ ਕੰਲਾ ਸੀਗਾ ਜੀ ਕਿਸੇ ਦੇ ਦੋ ਸੀਦੇ ਵੀ ਉਹਦੇ ਕਾਰਨ ਹੁਣ ਥੋੜੀ ਜਿੱਦ ਹੀ ਆਪਣੀ ਸਤਾਈ ਹੋਈ ਸੀਗੀ ਜੀ ਜਦ ਥੋੜਾ ਜਿਹਾ ਟਿੱਕਾ ਹਾਂਜੀ ਲੋਕ ਲਗਾ ਕੇ ਚਲੇ ਗਏ ਜਿੱਦ ਹੀ ਸਤਾਈ ਹੋਈ ਹੈ ਜੀ ਸਾਰਾ ਜੱਟ ਤੇ ਚਲੇ ਗਏ ਜੀ ਤੁਸੀਂ ਵੀ ਖੁਸ਼ ਹੋ ਵੀ ਜਿਹੜਾ ਹੈਗਾ ਇੱਥੇ ਨਸ਼ਾ ਤਸਕਰ ਇੱਥੇ ਜਿਹੜਾ ਹਾਂਜੀ ਨਸ਼ਾ ਨਸ਼ੇ ਖਿਲਾਫ ਦੀ ਆ ਸਿੱਖਲਾਫ ਹੈ ਸੀ ਜੀ ਨਸ਼ਾ ਹਾਂਜੀ ਕਿੰਨੇ ਕਿੰਨੇ ਪਰਿਵਾਰ ਨੇ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰਦੇ ਹਾਂਜੀ ਵਿੱਚ ਕੁਝ ਕੰਮ ਵੀ ਕਰਦੇ ਨੇ ਸਰ ਤੇ ਕੁਸ਼ਾਪ ਦਾ ਵੀ ਕਰਦੀ ਰਹੇ ਸੀਗੇ ਉਹ ਵੀ ਇੱਥੇ ਖੁਸ਼ ਹੋ ਤੁਸੀਂ ਜੋ ਇੱਥੇ ਕਰਦੇ ਹਾਂਜੀ ਹਾਂਜੀ ਦਾ